ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਜੌਬਸ ਐਂਡ ਕਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਸਾਡੇ ਚੈਨਲ ਤੋਂ ਤੁਹਾਡੇ ਲਈ ਬਹੁਤ ਵੱਡਾ ਅਪਡੇਟ ਲੈ ਕੇ। ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸਜ਼ ਫਰੀਦਕੋਟ ਵੱਲੋਂ ਵੱਖ-ਵੱਖ ਪੋਸਟਾਂ ਦੇ ਲਈ ਜੋ ਪੰਜਾਬੀ ਕੁਆਲੀਫਾਈਂਗ ਐਗਜ਼ਾਮ ਲਿਆ ਗਿਆ ਸੀ, ਤਾਂ ਉਸ ਤੋਂ ਬਾਅਦ ਮੇਨ ਐਗਜ਼ਾਮ ਦੇ ਲਈ ਇਹਨਾਂ ਵੱਲੋਂ ਤਰੀਕਾਂ ਜਾਰੀ ਕਰਨੀਆਂ ਬਾਕੀ ਸੀ। ਤਾਂ ਹੁਣ ਇਹਨਾਂ ਵੱਲੋਂ ਵੱਖ-ਵੱਖ ਪੋਸਟਾਂ ਦੇ ਲਈ ਮੇਨ ਐਗਜ਼ਾਮ ਦੇ ਲਈ ਤਰੀਕਾਂ ਜਾਰੀ ਕਰ ਦਿੱਤੀਆਂ ਗਈਆਂ। ਪੂਰਾ ਅਪਡੇਟ ਆਪਾਂ ਤੁਹਾਡੇ ਨਾਲ ਵੀਡੀਓ 'ਚ ਸਾਂਝਾ ਕਰਦੇ ਹਾਂ। ਅੱਗੇ ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ, ਵੇਖਦੇ ਵੇਖਦੇ ਲਾਈਕ ਜ਼ਰੂਰ ਕਰ ਦਿਓ ਤੇ ਅੱਗੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਵੀ ਕਰ ਲਿਓ। ਤਾਂ ਚੱਲਦੇ ਹਾਂ ਅੱਜ ਦੇ ਅਪਡੇਟ ਤੇ। ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸ ਫਰੀਦਕੋਟ ਵੱਲੋਂ 27/12/2023 ਅੱਜ ਇਹ ਅਪਡੇਟ ਦਿੱਤਾ ਗਿਆ। ਇਹਨਾਂ ਵੱਲੋਂ ਵੱਖ-ਵੱਖ ਪੋਸਟਾਂ ਦੇ ਲਈ ਜੋ ਰਿਟਨ ਐਗਜ਼ਾਮ ਹੈ, ਮੇਨ ਐਗਜ਼ਾਮ ਹੈ, ਜੋ 7 ਜਨਵਰੀ 2024 ਦਿਨ ਐਤਵਾਰ ਨੂੰ ਲਿਆ ਜਾ ਰਿਹਾ। ਤਾਂ ਕਿਹੜੀਆਂ-ਕਿਹੜੀਆਂ ਪੋਸਟਾਂ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਜਿਹਦੇ ਲਈ ਇਹ ਪੇਪਰ ਲਿਆ ਜਾ ਰਿਹਾ। Multipurpose health worker female, advertisement number ਨਾਲ ਦਿੱਤੀ ਹੋਈ ਹੈ ਜੀ। Operation theatre assistant, block extension educator, medical laboratory technician grade 2, ophthalmic officer। ਤਾਂ ਇਹ ਐਡਵਰਟਾਈਜ਼ਮੈਂਟ ਨੰਬਰ ਵੀ ਨਾਲ ਦਿੱਤੇ ਹੋਏ ਆ। ਤਾਂ ਇਹਨਾਂ ਪੋਸਟਾਂ ਦੇ ਲਈ ਜੋ ਐਗਜ਼ਾਮ ਹੈ ਯੂਨੀਵਰਸਿਟੀ ਵੱਲੋਂ, ਮੇਨ ਐਗਜ਼ਾਮ ਜੋ ਤੁਹਾਡਾ ਮੈਡੀਕਲ ਐਗਜ਼ਾਮ ਹੈ, ਜਿਹਦਾ ਤੁਹਾਡਾ ਟੈਸਟ ਬਾਕੀ ਸੀ, ਤਾਂ ਇਹਨਾਂ ਵੱਲੋਂ ਉਹਦੇ ਲਈ ਤਰੀਕ ਜਾਰੀ ਕਰ ਦਿੱਤੀ ਗਈ ਹੈ। ਤਾਂ ਬਹੁਤ ਵੱਡਾ ਅਪਡੇਟ ਹੈ ਯੂਨੀਵਰਸਿਟੀ ਵੱਲੋਂ। ਤਾਂ ਇਹ ਜੀ ਬਹੁਤ ਵੱਡਾ update Baba Farid university of health sciences Faridkot ਵੱਲੋਂ ਵੱਖ-ਵੱਖ ਪੋਸਟਾਂ ਦੇ ਲਈ ਮੇਨ ਐਗਜ਼ਾਮ ਦੇ ਲਈ ਤਰੀਕ ਜਾਰੀ ਕਰ ਦਿੱਤੀ ਗਈ ਹੈ। ਤਾਂ ਸੰਬੰਧਿਤ ਸਮੂਹ ਕੈਂਡੀਡੇਟ ਨੋਟ ਕਰਨ ਜੀ, ਆਪਦੀ ਤਿਆਰੀ ਪੱਕੀ ਕਰਕੇ ਸਿਲੈਕਸ਼ਨ ਪੱਕੀ ਕਰਨ। ਤਾਂ ਇਹ ਜੀ ਅੱਜ ਦਾ ਅਪਡੇਟ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ, ਸਾਡੇ ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।